ਵਧੀਆ ਦੇਖ ਰਹੇ ਹਾਂ, ਸ਼ੁਰੂਆਤ ਹੈ ਔਰ ਮੈਨੂੰ ਪੂਰਾ ਯਕੀਨ ਹੈ ਕਿ ਇਸ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਵੱਧਦੀ ਜਾਊਗੀ ਔਰ ਅੰਤ ਦੇ ਵਿੱਚ ਨਤੀਜੇ ਵੀ ਵਧੀਆ ਨਿਕਲਣਗੇ।
ਅਰਵਿੰਦ ਕੇਜਰੀਵਾਲ ਦੀ ਜਿਹੜੀ ਗ੍ਰਿਫਤਾਰੀ ਹੋਈ, ਉਹਦੇ ਸੰਬੰਧ ਚ ਕੀ ਕਹਿਣਾ ਚਾਹੋਗੇ?
ਤੁਹਾਡੀ ਕਮ
ਦੇਖੋ, ਕਿਸੇ ਵਜ੍ਹਾ ਕਰਕੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਕੋਰਟ ਦੇ ਵਿੱਚ ਬਹਿਸ ਹੋ ਰਹੀ ਹੈ ਇਸ ਟਾਈਮ ਔਰ ਕੋਈ ਉਹਨਾਂ ਨੇ ਸਬੂਤ ਲੈ ਕੇ ਹੀ ਇੱਕ ਚੀਫ ਮਿਨਿਸਟਰ ਨੂੰ ਗ੍ਰਿਫਤਾਰ ਕੀਤਾ ਹੈ। ਤਾਂ ਦੇਖੋ ਕੋਰਟ ਦੇ ਵਿੱਚ ਕੀ ਹੁੰਦਾ ਕੀ ਨਹੀਂ ਹੁੰਦਾ, ਉਹ ਦੇਖਦੇ ਹਾਂ। ਪਹਿਲੇ ਤਾਂ ਮੈਂ ਕਹਿਣਾ ਚਾਹੁੰਦੀ ਹਾਂ ਕਿ ਕੋਈ ਵਿਅਕਤੀ ਕਾਨੂੰਨ ਤੋਂ ਉੱਪਰ ਨਹੀਂ ਹੁੰਦਾ ਔਰ ਜੇ ਇਹ ਬੀਜੇਪੀ ਦੀ ਸਰਕਾਰ ਹੈ, ਇਹ ਸਰਕਾਰ ਦੀ ਹੀ ਇੱਕ ਏਜੰਸੀ ਈਡੀ ਜਿਹੜੀ ਇੰਡੀਪੈਂਡੈਂਟਲੀ ਕੰਮ ਕਰਦੀ ਹੈ, ਉਹਨਾਂ ਨੇ ਸਾਰੇ ਸਬੂਤ ਲੈ ਕੇ ਨੌ ਵਾਰੀ ਇਹਨੂੰ ਬੁਲਾਇਆ, ਇਹ ਗਿਆ ਨਹੀਂ। ਕਿਉਂ ਨਹੀਂ ਗਿਆ? ਜੇ ਬਿਲਕੁਲ ਇਹ ਨਿਰਦੋਸ਼ ਸੀ ਤਾਂ ਜਾ ਕੇ ਪੇਸ਼ ਕਰ ਦਿੰਦਾ ਤੇ ਇਹ ਨੌਬਤ ਵੀ ਨਾ ਆਂਦੀ ਅੱਜ। ਸੋ ਜੋ ਹੋ ਰਿਹਾ ਹੈ ਉਹ ਕਾਨੂੰਨ ਦੇ ਰਾਹੀਂ ਹੋ ਰਿਹਾ ਹੈ ਔਰ ਮੈਂ ਤਾਂ ਕਹਿਣਾ ਚਾਹੁੰਦੀ ਹਾਂ ਭਗਵੰਤ ਮਾਨ ਜੀ ਨੂੰ ਕਿ ਇੱਥੇ ਵੀ ਤੁਸੀਂ ਕਾਂਗਰਸ ਵਾਲਿਆਂ ਨੂੰ, ਦੂਜਿਆਂ ਨੂੰ ਇਸ ਤਰ੍ਹਾਂ ਹੀ ਚੱਕ ਚੱਕ ਕੇ ਲੈ ਕੇ ਅੰਦਰ ਗਏ ਹੋ, ਤਾਂ ਹੁਣ ਉੱਥੇ ਕਿਉਂ ਰੋ ਰਹੇ ਹੋ ਤੁਸੀਂ? ਦੇਖੋ, ਮੇਰੇ ਮੁਤਾਬਕ ਇਹ ਲੈਟਰ ਨਹੀਂ ਆਉਣਾ ਚਾਹੀਦਾ ਸੀ ਕਿਉਂਕਿ ਇਹ ਪਤਾ ਨਹੀਂ ਕੋਈ ਕਾਨੂੰਨ ਹੋਗਾ ਉਸ ਦੇ ਤੌਰ ਦੇ ਉੱਤੇ ਨੇ ਉਹਨਾਂ ਨੇ ਕਿਹਾ ਹੈ। ਮੈਂ ਇਹ ਕਾਨੂੰਨ ਤਾਂ ਮੈਨੂੰ ਵੀ ਨਹੀਂ ਪਤਾ ਸੀ, ਪਰ ਮੈਂ ਆਪਣੇ ਵੱਲੋਂ ਜ਼ਰੂਰ ਮੂਸੇਵਾਲਾ ਜੀ ਔਰ ਉਹਨਾਂ ਦੀ ਧਰਮ ਪਤਨੀ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਮੂਸੇਵਾਲੇ ਦੇ ਫਾਦਰ ਕਹਿ ਰਹੇ ਵੀ ਪੰਜਾਬ ਸਰਕਾਰ ਸਾਨੂੰ ਤੰਗ ਕਰ ਰਹੀ ਹੈ।
ਅੰਨੇ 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 ਹਜ਼ਾਰਾਂ ਵੱਲੋਂ ਜਿਹੜੇ ਨਾਲ ਤੋਰੇ ਸੀ ਤੇ ਉਹ ਵੀ ਖਿਲਾਫ ਹੋ ਗਏ ਨੇ। ਉਹਨਾਂ ਨੇ ਕਿਹਾ ਵੀ ਜਿਹੜੇ ਮੈਂ ਤਾਂ ਪਹਿਲਾਂ ਕਿਹਾ ਸੀ ਪਾਲਿਸੀ ਗਲਤ ਆ, ਫਿਰ ਇਹਨਾਂ ਨੇ ਪਾਲਿਸੀ ਬਣਾ ਕੇ ਵੱਡਾ ਕਰਪਸ਼ਨ ਕੀਤੀ ਆ। ਕਿਸ ਤਰ੍ਹਾਂ ਦੇ ਅੰਨੇ ਹਜ਼ਾਰੇ ਮੇਨ ਸੀ ਇਹਨਾਂ ਦੇ।
ਚਲੋ, ਅੰਨਾ ਹਜ਼ਾਰੇ ਜੀ ਬਹੁਤ ਹੀ ਰਿਸਪੈਕਟਡ ਔਰ ਸੋਸ਼ਲ ਐਕਟਿਵਿਸਟ ਹੈਗੇ ਨੇ, ਤਾਂ ਉਹਨਾਂ ਨੇ ਜੋ ਕਿਹਾ ਕੁਝ ਸੋਚ ਸਮਝ ਕੇ ਹੀ ਕਿਹਾ ਹੋਣਾ। ਇਸ ਦੇ ਉੱਤੇ ਮੈਂ ਇੰਨਾ ਕਹਿਣਾ ਚਾਹੁੰਦੀ ਹਾਂ ਕਿ ਇਹ ਕੋਈ ਵੀ ਵਿਅਕਤੀ ਕਾਨੂੰਨ ਤੋਂ ਉੱਪਰ ਨਹੀਂ ਹੈ ਔਰ ਹੁਣ ਜੋ ਕਾਨੂੰਨ ਡਿਸਾਈਡ ਕਰੇਗਾ ਉਹੀ ਹੋਏਗਾ।
ਉਹ ਤੁਹਾਡੀ ਰਾਏ ਮੁਤਾਬਕ ਕੀ ਲੱਗਦਾ ਜੀ?
ਇੱਕ ਮਿੰਟ ਭਾਈ,
ਮੇਰੀ ਰਾਏ ਹੈ ਨਹੀਂ, ਮੈਂ ਲਾਇਰ ਨਹੀਂ ਹਾਂ ਜੀ, ਨਾ ਜੱਜ।
ਉਹ ਕਹਿੰਦੇ ਬੀਜੇਪੀ ਕਰਾ ਰਹੀ ਹੈ ਸਾਰਾ ਕੁਝ, ਜੋ ਕੁਝ ਕਰਾ ਰਹੀ ਆ ਬੀਜੇਪੀ ਕਰਾ ਰਹੀ ਹੈ। ਤੁਸੀਂ ਵੀ ਹੁਣ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਹੋ। ਕੇਜਰੀਵਾਲ ਤੇ ਆਮ ਆਦਮੀ ਪਾਰਟੀ ਜਿਹੜੇ ਵੀ ਵਿਧਾਇਕ ਨੇ ਜਾਂ ਮੰਤਰੀ ਨੇ, ਉਹੀ ਗੱਲ ਕਹਿ ਰਹੇ ਨੇ, ਧਰਨਾ ਚੱਲ ਰਿਹਾ ਦ- ਮੋਹਾਲੀ ਤੇ।
ਚਲੋ, ਉਹ ਤਾਂ ਪੋਲੀਟਿਸਾਈਜ਼ ਕਰ ਰਹੇ ਹੈ, ਇਹ ਈਡੀ ਦਾ ਮਾਮਲਾ ਹੈ।
ਜੀ।
ਇਹ ਇਹੋ ਜਿਹਾ ਜਿਹੜਾ ਮਾਮਲਾ ਹੈ, ਜਿਹੜੀ ਮਰਜ਼ੀ ਤੁਸੀਂ ਪਾਰਟੀ ਨੂੰ ਬਿਲੋਂਗ ਕਰੋ, ਜੋ ਵੀ ਹੈ, ਜੋ ਗਵਰਨਮੈਂਟ ਦਾ ਕੰਮ ਹੈ ਉਹ ਗਵਰਨਮੈਂਟ ਕਰ ਰਹੀ ਹੈ।
ਨਹੀਂ, ਉਹ ਦਾਅ
ਉਹ ਘੁਟਾਲੇ ਨੂੰ ਕਿਸ ਤਰ੍ਹਾਂ ਦੇਖਦੇ ਹੋ, ਸ਼ਰਾਬ ਘੁਟਾਲੇ ਨੂੰ, ਜਿਹੜੇ ਹੈ ਹੋਰ ਵੀ ਅੰਦਰ ਨੇ ਇਹਨਾਂ ਦੇ?
ਦੇਖੋ, ਸਾਰਾ ਕੁਝ ਪਹਿਲੇ ਬਾਹਰ ਆ ਲੈਣ ਦਿਓ, ਫਿਰ ਮੈਥੋਂ ਬਾਈਟ ਲੈਣਾ
ਤਾਂ
ਨਹੀਂ ਹੋ ਸਕ ਹੋ
ਤੁਸੀਂ।
ਲੱਗਦਾ ਕਿ ਇੱਕ
ਸਕਦਾ ਵੱਡਾ ਘਟਾਲਾ, ਵੱਡਾ ਘਟਾਲਾ।
ਇੱਕ ਮਿੰਟ ਭਾਈ, ਇੱਕ ਮਿੰਟ ਰੋਕਿਓ ਜੀ, ਇੱਕ ਮਿੰਟ ਭਾਈ, ਰੋਕਿਓ, ਰੋਕਿਓ ਜੀ, ਇੱਕ ਮਿੰਟ ਜੀ, ਗੱਲ ਤਾਂ ਸੁਣ ਲਓ।
ਵੱਡਾ ਹੀ ਹੋਣਾ ਜਿਹੜਾ ਈਡੀ ਨੇ ਚੱਕ ਲਿਆ। ਬਸ ਪਲੀਜ਼। ਹਾਂਜੀ ਹਾਂਜੀ,
ਇਸ ਇਹਦੇ ਇਹਦੇ ਜਿਹੜੇ ਸ਼- ਸ਼ਰਾਬ ਘੁਟਾਲੇ ਦੇ ਵਿੱਚ ਪੈਸਿਆਂ ਦੀ ਦੁਰਵਰਤੋਂ ਕੀਤੀ ਗਈ ਆ, ਉਹ ਇਲੈਕਸ਼ਨ ਜਿਹੜੇ ਗੋਆ ਹੋਏ ਸੀ, ਪੰਤਾਲੀ ਕਰੋੜ ਉਧਰ ਵੀ ਵਰਤਿਆ ਗਿਆ, ਕਿਵੇਂ ਦੇਖਦੇ ਹੋ?
ਇੱਕ ਮਿੰਟ ਭਾਈ
ਦੇਖੋ ਸਾਰਾ ਕੁਝ ਆ ਲੈਣ ਦਿਓ। ਜੇ ਉੱਥੇ ਭੇਜ ਕੇ ਇਹਨਾਂ ਨੇ ਹਵਾਲੇ ਦੇ ਵਿੱਚ ਭੇਜਿਆ, ਉਹ ਵੀ ਗਲਤ ਗੱਲ ਹੈ।
ਜੀ, ਚੋਣਾਂ ਤੇ ਕਿੱਡਾ ਕੁ ਅਸਰ ਪਊਗਾ?
ਇਹ ਅਸਰ ਤਾਂ ਪਊਗਾ, ਕਿਉਂਕਿ ਕਿਉਂਕਿ ਅ, ਆਮ ਆਦਮੀ ਪਾਰਟੀ ਇਸ ਤੇ ਜਿੱਤੀ ਥੀ ਕਿ ਬਹੁਤ ਕਰਪਸ਼ਨ ਫਰੀ ਪਾਰਟੀ ਹੈ, ਬਹੁਤ ਵਧੀਆ ਪਾਰਟੀ ਹੈ।
ਬਹੁਤ ਵੱਡਾ ਅਸਰ।
ਹੁਣ ਉਹਨਾਂ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ, ਜੇ ਪ੍ਰੂਵ ਹੋ ਜਾਣ ਤਾਂ ਫਿਰ ਅ, ਜ਼ਰੂਰ ਅਸਰ ਪਊਗਾ।
ਇਹਦਾ ਇਹਦਾ ਫਾਇਦਾ ਕਿਹਨੂੰ ਹੋਣਾ ਹੈ? ਕਾਂਗਰਸ ਨੂੰ ਹੋਣਾ, ਬੀਜੇਪੀ ਨੂੰ ਹੋਣਾ, ਅਕਾਲੀ ਦਲ ਨੂੰ ਹੋਣਾ?
ਦੇਖੋ, ਇਹ ਜੋ ਸਾਡੀ ਪ੍ਰਜਾ ਹੈ ਨਾ, ਲੋਕ ਨੇ, ਉਹ ਦੱਸ- ਦੱਸਣਗੇ ਕਿਹਨੂੰ ਫਾਇਦਾ ਹੋਊਗਾ।
ਬੀਜੇ
ਅੱਜ ਜੇ ਬੀਜੇਪੀ ਵਿੱਚ ਜੁਆਇਨ ਕਰ ਰਹੇ ਨੇ ਪੰਚ ਸਰਪੰਚ, ਕੀ ਕਹਿਣਾ ਚਾਹੁੰਦੇ?
ਇੱਕ ਮਿੰਟ ਜੀ ਭਾਜੀ, ਇੱਕ ਮਿੰਟ ਰੁਕੋ।
ਹਾਂਜੀ, ਸਾਨੂੰ ਬਹੁਤ ਖੁਸ਼ੀ ਹੈ ਕਿ ਬੀਜੇਪੀ ਦੇ ਵਿੱਚ ਜੁਆਇਨ ਕਰ ਰਹੇ ਹੈ, ਸਮਰਥਨ ਦੇ ਰਹੇ ਹੈ।
ਬਹੁਤ ਜੁਆਇਨਿੰਗ ਹੋ ਰਹੀ ਹੈ ਅੱਜ ਬੀਜੇਪੀ। ਹੂੰ।
ਇਹ ਲੋਕਾਂ ਦਾ ਤੁਸੀਂ ਦੇਖ ਲਓ ਝੁਕਾਓ ਕਿਸ ਪਾਸੇ ਜਾ ਰਿਹਾ ਹੈ।